ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਕੁਪਵਾੜਾ 'ਚ ਦੋ ਅੱਤਵਾਦੀ ਢੇਰ, ਸੁਰੱਖਿਆ ਬਲਾਂ ਨੇ ਘੁਸਪੈਠ ਦੀ ਕੋਸ਼ਿਸ਼ ਕੀਤੀ ਨਾਕਾਮ, ਕਈ ਅੱਤਵਾਦੀਆਂ ਦੇ ਹੋਣ ਦੀ ਸੰਭਾਵਨਾ। ਲੁਧਿਆਣਾ 'ਚ ਸਕੂਲ ਨੂੰ ਬੰਬ ਨਾਲ ਉਡਾਉਣ ਦੀ ਮਿਲੀ ਧਮਕੀ, ਪ੍ਰਿੰਸੀਪਲ ਨੂੰ ਮਿਲੀ ਈਮੇਲ। ਬੰਗਾਲ 'ਚ ਯੂਨੀਅਨ ਡਾਕਟਰਾਂ ਨੇ ਹੜਤਾਲ ਖਤਮ ਕਰਕੇ ਮਰਨ ਵਰਤ ਦੀ ਦਿੱਤੀ ਚੇਤਾਵਨੀ, ਸੂਬਾ ਸਰਕਾਰ ਨੂੰ ਦਿੱਤਾ 24 ਘੰਟਿਆਂ ਦਾ ਸਮਾਂ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਜੰਮੂ ਕਸ਼ਮੀਰ ਦੇ ਕੁਪਵਾੜਾ ਜ਼ਿਲ੍ਹੇ 'ਚ ਕੰਟਰੋਲ ਰੇਖਾ ਦੇ ਨਾਲ ਲੱਗਦੇ ਇਲਾਕੇ 'ਚ ਘੁਸਪੈਠ ਦੀ ਕੋਸ਼ਿਸ਼ ਕਰ ਰਹੇ ਅੱਤਵਾਦੀਆਂ ਤੇ ਸੁਰੱਖਿਆ ਬਲਾਂ ਵਿਚਾਲੇ ਹੋਈ ਗੋਲੀਬਾਰੀ 'ਚ ਦੋ ਅੱਤਵਾਦੀ ਮਾਰੇ ਗਏ ਨੇ, 3 ਤੋਂ 4 ਅੱਤਵਾਦੀਆਂ ਦੇ ਹੋਣ ਦੀ ਸੰਭਾਵਨਾ ਹੈ। ਇਸ ਸਥਿਤੀ 'ਚ ਗੋਲੀਬਾਰੀ ਜਾਰੀ ਹੈ। ਭਾਰਤੀ ਫੌਜ ਦਾ ਕਹਿਣਾ ਹੈ ਕਿ ਸੁਰੱਖਿਆ ਬਲਾਂ ਨੇ ਜੰਮੂ ਕਸ਼ਮੀਰ ਦੇ ਕੁਪਵਾੜਾ ਜ਼ਿਲ੍ਹੇ 'ਚ ਕੰਟਰੋਲ ਰੇਖਾ ਤੇ ਘੁਸਪੈਠ ਦੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ। ਫੌਜ ਦੇ ਸ਼੍ਰੀਨਗਰ ਸਥਿਤ ਚਿਨਾਰ ਕੌਰ ਨੇ ਟਵਿੱਟਰ ਤੇ ਇੱਕ ਪੋਸਟ 'ਚ ਕਿਹਾ ਕਿ ਫੌਜੀਆਂ ਨੇ ਗੂਗਲ ਦਾਰ 'ਚ ਸ਼ੱਕੀ ਗਤੀਵਿਧੀ ਦੇਖੀ ਤਾਂ ਘੁਸਪੈਠੀਆਂ ਨੂੰ ਚੁਣੌਤੀ ਦਿੱਤੀ, ਜਿਸ ਨਾਲ ਗੋਲੀਬਾਰੀ ਹੋਈ ਹੈ। ਆਪਰੇਸ਼ਨ ਅਜੇ ਵੀ ਜਾਰੀ ਹੈ ਤੇ ਇਸ ਦੀ ਅਗਵਾਈ ਜੰਮੂ ਕਸ਼ਮੀਰ ਪੁਲਿਸ ਤੇ ਫੌਜ ਦੀ ਸਾਂਝੀ ਟੀਮ ਕਰ ਰਹੀ ਹੈ। ਲੁਧਿਆਣਾ ਸਥਿਤ ਸ਼੍ਰੀ ਗੁਰੂ ਹਰਕ੍ਰਿਸ਼ਨ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਸੂਚਨਾ ਮਿਲਦੇ ਹੀ ਥਾਣਾ ਸਦਰ ਲੁਧਿਆਣਾ ਦੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਜਾਂਚ ਕੀਤੀ ਜਾ ਰਹੀ ਹੈ। ਇਹ ਧਮਕੀ ਭਰਿਆ ਸੁਨੇਹਾ ਪ੍ਰਿੰਸੀਪਲ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ ਈਮੇਲ ਰਾਹੀਂ ਭੇਜਿਆ ਗਿਆ। ਸਕੂਲ ਦੇ ਪ੍ਰਿੰਸੀਪਲ ਨੂੰ ਇੱਕ ਈਮੇਲ ਭੇਜੀ ਗਈ, ਜਿਸ 'ਚ ਕਿਹਾ ਗਿਆ ਸੀ ਕਿ ਉਹਨਾਂ ਦੇ ਸਕੂਲ ਨੂੰ 5 ਤਰੀਕ ਨੂੰ ਯਾਨੀ ਕਿ ਅੱਜ ਬੰਬ ਨਾਲ ਉਡਾ ਦਿੱਤਾ ਜਾਏਗਾ। ਜਿਸ ਮੋਬਾਈਲ ਨੰਬਰ ਤੋਂ ਈਮੇਲ ਭੇਜੀ ਗਈ ਸੀ ਉਹ ਬਿਹਾਰ ਦਾ ਹੈ। ਇਸ ਮਾਮਲੇ ਦੀ ਸੂਚਨਾ ਮਿਲਦੇ ਹੀ ਪੁਲਿਸ ਅਧਿਕਾਰੀ ਇਸ ਮਾਮਲੇ 'ਚ ਕੁਝ ਵੀ ਕਹਿਣ ਨੂੰ ਤਿਆਰ ਨਹੀਂ ਹੈ, ਪਰ ਕਿਆਸ ਲਗਾਇਆ ਜਾ ਰਿਹਾ ਹੈ ਕਿ ਕਿਸੇ ਦੀ ਇਹ ਸ਼ਰਾਰਤ ਹੋ ਸਕਦੀ ਹੈ।
ਸਕੂਲ ਲੱਗਣਾ ਸੀ, ਮੈਸੇਜ ਨਹੀਂ ਦੇਖਿਆ ਹੋਣਾ ਬੱਚਿਆਂ ਨੇ, ਬੱਚੇ ਮੈਸੇਜ ਦੇਖਦੇ ਆ ਮੋਬਾਈਲ ਤੇ।
ਠੀਕ ਹੈ।
ਹਾਂਜੀ।
ਤੇ ਕੁਝ ਪਤਾ ਲੱਗਿਆ ਕਿ ਸਕੂਲ ਨੂੰ ਕੋਈ ਧਮਕੀ ਧਮਕੀ ਮਿਲੀ ਇੱਦਾਂ ਦਾ ਕੁਝ?
ਨਹੀਂ ਸਰ, ਇਸ ਬਾਰੇ ਤਾਂ ਨਹੀਂ ਕੋਈ ਪਤਾ ਲੱਗਿਆ ਜੀ।
ਕਿੰਨੇ ਕੁ ਬੱਚੇ ਪੜ੍ਹਦੇ ਨੇ ਇੱਥੇ?
ਬੱਚੇ ਹੋਣਗੇ ਅਪਰੋਕਸੀਮੇਟਲੀ 500 700 ਹੋਊਗਾ ਬੱਚੇ।
ਸੀਨੀਅਰ ਅਫਸਰਾਂ ਨੇ ਕਿਹਾ ਵੀ ਤੁਸੀਂ ਇੱਥੇ ਡਿਊਟੀ ਕਰਨੀ ਹੈ, ਅਸੀਂ ਇੱਥੇ।
ਕਿਹੜਾ ਸਕੂਲ ਹੈ ਇਹ?
Sri Guru Harkrishan Adarsh Senior Secondary School.
ਠੀਕ ਹੈ। ਕੋਈ ਬੰਬ ਬੁੰਬ ਨਾਲ ਧਮਕੀ ਮਿਲੀ ਹੈ ਉਡਾਨ ਦੀ?
ਹਾਂਜੀ, ਇਹ ਤਾਂ ਸੁਣਿਆ ਵੀ ਕਹਿੰਦੇ ਕੋਈ ਮੇਲ ਆਈ ਹੈ ਵੀ ਉਹਦੇ ਸੰਬੰਧਿਤ ਡਿਊਟੀ।
ਕੀ ਮੇਲ 'ਚ ਕੀ ਲਿਖਿਆ ਹੈ, ਕੁਝ ਪਤਾ ਲੱਗਿਆ ਸਰ?
ਨਹੀਂ ਜੀ, ਆਪਾਂ ਇਹਦੇ ਬਾਰੇ ਨਹੀਂ ਕੁਛ ਕਹਿ ਸਕਦੇ।
ਕੋਈ ਸਰ, ਪੁਲਿਸ ਇਸ ਮਾਮਲੇ ਦੇ ਬਾਰੇ ਛਾਣਬੀਣ ਕਰ ਰਹੀ ਹੈ, ਕੁਝ ਪਤਾ ਲੱਗ ਪਾਇਆ ਹੁਣ ਤੱਕ ਕਿ ਮੇਲ ਭੇਜਣ ਵਾਲਾ ਕੌਣ ਸੀ?
ਨਹੀਂ ਜੀ, ਇਹ ਤਾਂ ਨਹੀਂ, ਸਾਨੂੰ ਇਹਦੇ ਬਾਰੇ ਕੁਛ।
ਉਧਰ ਬਠਿੰਡਾ ਦੇ ਭਾਰਤ ਨਗਰ ਚੌਂਕ 'ਚ ਰਾਤ 10 ਵਜੇ ਦੇ ਕਰੀਬ ਸ਼ਰਾਰਤੀ ਅਨਸਰਾਂ ਵੱਲੋਂ ਕੌਮੀ ਝੰਡੇ ਨੂੰ ਅੱਗ ਲਾਉਣ ਦੀ ਘਟਨਾ ਸਾਹਮਣੇ ਆਈ। ਇਸ ਘਟਨਾ ਦਾ ਪਤਾ ਉਸ ਸਮੇਂ ਚੱਲਿਆ ਜਦੋਂ ਇੱਕ ਰਾਹਗੀਰ ਨੇ ਪੁਲਿਸ ਨੂੰ ਸੂਚਿਤ ਕੀਤਾ ਕਿ ਬਠਿੰਡਾ ਦੇ ਭਾਰਤ ਨਗਰ ਚੌਂਕ 'ਚ ਇੱਕ ਦਰਖਤ ਨਾਲ ਬੰਨ੍ਹ ਕੇ ਝੰਡੇ ਨੂੰ ਅੱਗ ਲਗਾ ਦਿੱਤੀ ਗਈ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਡੀਐਸਪੀ ਸਿਟੀ 2 ਸਰਬਜੀਤ ਸਿੰਘ ਬਰਾੜ ਤੇ ਥਾਣਾ ਕੈਂਟ ਦੀ ਪੁਲਿਸ ਪਹੁੰਚੀ ਤੇ ਅੱਗ ਨਾਲ ਸਾੜੇ ਗਏ ਕੌਮੀ ਝੰਡੇ ਨੂੰ ਸਨਮਾਨ ਨਾਲ ਦਰਖਤ ਤੋਂ ਥੱਲੇ ਉਤਾਰਿਆ ਗਿਆ। ਡੀਐਸਪੀ ਸਿਟੀ 2 ਸਰਬਜੀਤ ਸਿੰਘ ਬਰਾੜ ਨੇ ਦੱਸਿਆ ਕਿ ਪੁਲਿਸ ਨੂੰ ਰਾਹਗੀਰ ਕੋਲੋਂ ਸੂਚਨਾ ਮਿਲੀ ਸੀ ਕਿ ਭਾਰਤ ਨਗਰ ਚੌਂਕ ਤੇ ਕੌਮੀ ਝੰਡੇ ਨੂੰ ਅਣਪਛਾਤੇ ਲੋਕਾਂ ਵੱਲੋਂ ਅੱਗ ਲਗਾਈ ਗਈ ਹੈ ਤੇ ਮੌਕੇ ਤੇ ਪਹੁੰਚ ਕੇ ਪੁਲਿਸ ਵੱਲੋਂ ਅਣਪਛਾਤੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅੱਗ ਲਾਉਣ ਵਾਲਿਆਂ ਦੀ ਭਾਲ ਕੀਤੀ ਜਾ ਰਹੀ ਹੈ।
ਸਾਨੂੰ ਹੁਣੇ ਇੱਕ ਇਨਫੋਰਮੇਸ਼ਨ ਆਈ ਸੀਗੀ ਇੱਕ ਸਾਨੂੰ ਹੁਣੇ ਇੱਕ ਇਨਫੋਰਮੇਸ਼ਨ ਆਈ ਸੀਗੀ, ਇੱਕ ਕਿਸੇ ਰਾਹਗੀਰ ਵੱਲੋਂ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਸੀਗੀ ਕਿ ਇੱਥੇ ਭਾਰਤ ਨਗਰ ਚੌਂਕ ਤੇ ਨੈਸ਼ਨਲ ਫਲੈਗ ਹੈ, ਉਸ ਨੂੰ ਅੱਗ ਲਗਾਈ ਗਈ ਆ, ਜਿਸ ਤੇ ਤੁਰੰਤ ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਪਹੁੰਚ ਕੇ ਅਸੀਂ ਸਾਰਾ ਸੀਨ ਵਗੈਰਾ ਦੇਖਿਆ ਹੈ ਤੇ ਅਸੀਂ ਹੁਣ ਤੁਰੰਤ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ। 152 BNS ਤੇ section 2 Prevention of Insults to National Honour Act ਦੇ ਤਹਿਤ ਅਸੀਂ ਇਸ ਤੇ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਮੁਕੱਦਮਾ ਦਰਜ ਕਰਕੇ ਅਸੀਂ ਇੱਥੇ ਜਲਦ ਤੋਂ ਜਲਦ ਜਿਹੜਾ ਦੋਸ਼ੀ ਹੈਗਾ, ਜਿਸ ਨੇ ਕੀਤਾ ਹੈਗਾ, ਉਸ ਦੀ ਭਾਲ ਕਰਕੇ, ਗ੍ਰਿਫਤਾਰ ਕਰਕੇ ਤੇ ਕਾਨੂੰਨ ਅਨੁਸਾਰ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਅੰਮ੍ਰਿਤਸਰ ਕੋਰਟ ਪਹੁੰਚੇ ਨੇ। ਦੱਸ ਦਈਏ ਕਿ ਆਪ ਨੇਤਾ ਸੰਜੇ ਸਿੰਘ ਦੇ ਮਾਮਲੇ ਨੂੰ ਲੈ ਕੇ ਬਿਕਰਮ ਮਜੀਠੀਆ ਅਦਾਲਤ ਪਹੁੰਚੇ ਨੇ। ਹਾਲਾਂਕਿ ਖਬਰ ਨੂੰ ਲੈ ਕੇ ਅਪਡੇਟ ਜਾਰੀ ਹੈ। ਕਲਕੱਤਾ ਦੇ ਆਰਜੀਕਰ ਕਾਂਡ ਨੂੰ ਲੈ ਕੇ ਅੰਦੋਲਨ ਕਰ ਰਹੇ ਜੂਨੀਅਰ ਡਾਕਟਰਾਂ ਨੇ ਦੇਰ ਰਾਤ ਆਪਣੀ ਹੜਤਾਲ ਪੂਰੀ ਤਰ੍ਹਾਂ ਨਾਲ ਖਤਮ ਕਰ ਦਿੱਤੀ ਹੈ। ਕਲਕੱਤਾ ਦੇ ਐਮਐਸਐਸਕੇਐਮ ਹਸਪਤਾਲ ਤੋਂ ਧਰਮਤੱਲਾ ਇਲਾਕੇ ਤੱਕ ਜਲੂਸ ਕੱਢਣ ਦੇ ਬਾਅਦ ਉਹਨਾਂ ਨੇ ਇਸ ਦਾ ਐਲਾਨ ਕੀਤਾ। ਇਸ ਦੇ ਨਾਲ ਹੀ ਉਹਨਾਂ ਚੇਤਾਵਨੀ ਦਿੱਤੀ ਹੈ ਕਿ ਸੂਬਾ ਸਰਕਾਰ ਜੇਕਰ ਅਗਲੇ 24 ਘੰਟਿਆਂ ਦੇ ਅੰਦਰ ਉਹਨਾਂ ਦੀਆਂ 10 ਸੂਤਰੀ ਮੰਗਾਂ ਨੂੰ ਪੂਰਾ ਨਹੀਂ ਕਰਦੀ ਤਾਂ ਉਹ ਮਰਨ ਵਰਤ ਤੇ ਬੈਠ ਜਾਣਗੇ। ਉਹਨਾਂ ਦੀ ਮੰਗਾਂ ਨੇ ਕਿ ਦਰਿੰਦਗੀ ਦਾ ਸ਼ਿਕਾਰ ਮਹਿਲਾ ਡਾਕਟਰ ਦੇ ਪਰਿਵਾਰ ਨੂੰ ਛੇਤੀ ਇਨਸਾਫ ਮਿਲੇ, ਸਿਹਤ ਸਕੱਤਰ ਨਰਾਇਣ ਸਰੂਪ ਨਿਗਮ ਨੂੰ ਅਹੁਦੇ ਤੋਂ ਹਟਾਉਣਾ, ਸਰਕਾਰੀ ਹਸਪਤਾਲਾਂ 'ਚ ਉਚਿਤ ਸੁਰੱਖਿਆ ਵਿਵਸਥਾ ਤੇ ਧਮਕੀ ਦੀ ਸੰਸਕ੍ਰਿਤੀ ਖਤਮ ਕਰਨਾ ਤੇ ਹਸਪਤਾਲਾਂ 'ਚ ਟਾਸਕ ਫੋਰਸ ਦਾ ਗਠਨ ਆਦਿ ਸ਼ਾਮਿਲ ਨੇ। ਯੂਨੀਅਨ ਡਾਕਟਰਾਂ ਦਾ ਇੱਕ ਸਮੂਹ ਧਰਮਤਲਾ ਦੇ ਡੋਰੀਨਾ ਕ੍ਰੋਸਿੰਗ 'ਚ ਕੰਧ ਕੜੀ ਲਗਾ ਕੇ ਧਰਨੇ ਤੇ ਬੈਠ ਗਿਆ। ਯਾਦ ਰਹੇ ਕਿ ਯੂਨੀਅਨ ਡਾਕਟਰ ਪਿਛਲੇ ਮੰਗਲਵਾਰ ਤੋਂ ਹੜਤਾਲ ਤੇ ਸਨ ਤੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਲਗਾਤਾਰ 42 ਦਿਨਾਂ ਤੱਕ ਹੜਤਾਲ ਕੀਤੀ ਸੀ ਤੇ ਸਿਹਤ ਭਵਨ ਦੇ ਸਾਹਮਣੇ 10 ਦਿਨਾਂ ਤੱਕ ਧਰਨਾ ਦਿੱਤਾ ਸੀ। ਸੰਗਰੂਰ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਸੰਗਰੂਰ ਪਟਿਆਲਾ ਨੈਸ਼ਨਲ ਹਾਈਵੇ ਤੇ ਭਵਾਨੀਗੜ੍ਹ ਦੇ ਨੇੜੇ ਪੀਆਰਟੀਸੀ ਦੀ ਬੱਸ ਪਲਟ ਗਈ। ਇਸ ਹਾਦਸੇ 'ਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਜੋ ਕਿ ਪਿੰਡ ਬਾਲਦ ਕਲਾਂ ਦਾ ਰਹਿਣ ਵਾਲਾ ਸੀ। ਇਸ ਦੇ ਨਾਲ ਹੀ 20 ਤੋਂ 21 ਦੇ ਕਰੀਬ ਸਵਾਰੀਆਂ ਵੀ ਜਿਹੜੀਆਂ ਨੇ ਉਹ ਗੰਭੀਰ ਜ਼ਖਮੀ ਹੋਈਆਂ ਨੇ। ਜਾਣਕਾਰੀ ਅਨੁਸਾਰ ਇਹ ਬੱਸ ਪਟਿਆਲਾ ਤੋਂ ਬਠਿੰਡਾ ਜਾ ਰਹੀ ਸੀ, ਜਿਸ ਸਮੇਂ ਇਸ ਵਿੱਚ 50 ਦੇ ਕਰੀਬ ਸਵਾਰੀਆਂ ਸਨ, ਜਿਨ੍ਹਾਂ ਚੋਂ 20 ਤੋਂ 21 ਸਵਾਰੀਆਂ ਗੰਭੀਰ ਜ਼ਖਮੀ ਹੋਈਆਂ ਨੇ। ਇੱਕ ਨੌਜਵਾਨ ਦੀ ਮੌਤ ਵੀ ਹੋਈ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਦੋਂ ਬੱਸ ਨਜ਼ਦੀਕ ਹਨੀ ਢਾਬੇ ਕੋਲ ਪਹੁੰਚੀ ਤਾਂ ਅਚਾਨਕ ਇੱਕ ਕੈਂਟਰ ਸੜਕ ਤੇ ਆ ਗਿਆ, ਜਿਸ ਕਾਰਨ ਬੱਸ ਟੱਕਰ ਤੋਂ ਬਚਣ ਦੀ ਕੋਸ਼ਿਸ਼ ਕਰਦੇ ਹੋਏ ਆਪਣਾ ਸੰਤੁਲਨ ਗਵਾ ਬੈਠੀ ਤੇ ਇਹ ਖਤਾਨਾ 'ਚ ਜਾ ਡਿੱਗੀ, ਜਿਸ ਕਾਰਨ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਜ਼ਖਮੀਆਂ ਨੂੰ ਸਰਕਾਰੀ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਭਰਤੀ ਕਰਵਾਇਆ ਗਿਆ।
ਅਸੀਂ ਉੱਥੋਂ ਆ ਰਹੇ ਤੇ ਮਗਰੋਂ ਮਗਰ ਆ ਰਹੀ ਸੀ ਗੱਡੀ ਸਾਡੀ।
ਠੀਕ ਹੈ, ਕਿੱਥੇ ਐਕਸੀਡੈਂਟ ਹੋਇਆ ਸਰ?
ਇਹ ਇੱਥੇ ਹੋਇਆ ਆਪਣੇ ਹਨੀ ਢਾਬੇ ਦੇ ਸਾਹਮਣੇ। ਹਾਂ ਬਲਦ।
ਕਿੱਦਾਂ ਹੋਇਆ ਸਰ?
ਹਾਂਜੀ, ਇਹ ਕਹਿੰਦੇ ਨੇ, ਕਹਿੰਦੇ ਟੈਂਪੂ ਆਇਆ ਸੀ ਪਿੱਛੇ ਤੇ ਥੋੜ੍ਹੇ ਜਿਹੇ, ਕਹਿੰਦੇ ਟੈਂਪੂ ਤੋਂ ਕੋਈ ਓਵਰਟੇਕ ਕਰਦੇ ਖਾਨੀ ਟੈਂਪੂ ਓਵਰਟੇਕ ਕਰਕੇ ਆ, ਪਤਾ ਨਹੀਂ ਕਿਵੇਂ ਹੋਇਆ।
ਕਿੱਦਾਂ ਹੋਇਆ ਸਰ?
ਸਾਡੇ ਆਉਂਦੇ ਨੂੰ ਤਾਂ ਪਲਟ ਗਈ ਤੀ ਬੱਸ, ਟੇਢੀ ਹੋ ਗਈ ਤੀ। ਉੱਥੇ ਨੌਜਵਾਨ ਖੜ੍ਹੇ ਤੇ ਢਾਬੇ 'ਤੇ, ਉਹ ਆ ਗਏ ਫਟਾਫਟ ਸਾਰੇ। ਉਹਨਾਂ ਨੇ ਆ ਕੇ ਫਿਰ ਸੀਸੇ ਭੰਨ ਭੰਨ ਕੇ ਵਿੱਚੋਂ ਹਾਏ ਕਰਲਾਪ ਹੋ ਰਿਹਾ ਸੀ, ਬਹੁਤ ਰੌਲਾ ਪੈ ਰਿਹਾ ਸੀ ਬੱਸ। ਉਹਨਾਂ ਨੇ ਬਹੁਤ ਖਿੱਚ ਖਿੱਚ ਕੇ ਨੌਜਵਾਨਾਂ ਨੇ ਕੱਢੇ, ਫਿਰ ਪਾਣੀ ਦੀਆਂ ਬੋਤਲਾਂ ਲਿਆਂਦੀਆਂ, ਪਾਣੀ ਕੁਛ ਹੋਟਲ 'ਤੇ ਪਹੁੰਚਾਏ। ਫਿਰ ਇੰਨੇ ਗੱਡੀਆਂ ਆ ਗਈਆਂ, ਐਂਬੂਲੈਂਸ ਆ ਗਈਆਂ।
ਸਰ, ਕਿੰਨੇ ਕੁ ਹਾਦਸੇ 'ਚ ਲੱਗਦੇ ਨੇ ਵੀ ਜਿਹੜੇ ਜ਼ਖਮੀ ਹੋਏ ਸੀ?
15-20 ਹੈਗੇ ਨੇ ਬੰਦੇ ਜਿਹੜੇ ਜ਼ਖਮੀ ਨੇ।
ਤਾਂ ਸਾਰੇ ਭਵਾਨੀਗੜ੍ਹ ਰੈਫਰ ਕੀਤੇ ਨੇ ਜਾਂ ਫਿਰ ਪਟਿਆਲਾ ਰੈਫਰ?
ਇਹਨੇ ਪਟਿਆਲੇ ਵੀ ਭੇਜਤੇ, ਪਟਿਆਲੇ ਭੇਜਤੇ।
ਤਾਂ ਸਰ।
ਮੋਗਾ ਦੇ ਪਿੰਡ ਕੋਟ ਸਦਰ ਖਾਂ 'ਚ ਨਗਰ ਕੀਰਤਨ ਦੌਰਾਨ ਇੱਕ ਵੱਡਾ ਹਾਦਸਾ ਵਾਪਰ ਗਿਆ, ਜਿਸ ਵਿੱਚ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ। ਦੱਸਦੇ ਕਿ ਨਗਰ ਕੀਰਤਨ ਦੌਰਾਨ ਪਾਲਕੀ ਸਾਹਿਬ ਹਾਈ ਟੈਂਸ਼ਨ ਤਾਰਾਂ ਨਾਲ ਲੱਗ ਗਈ, ਜਿਸ ਕਾਰਨ ਉਸ ਵਿੱਚ ਕਰੰਟ ਆ ਗਿਆ। ਕਰੰਟ ਲੱਗਣ ਕਾਰਨ ਦੋ ਲੋਕਾਂ ਦੀ ਮੌਤ ਹੋਈ ਹੈ ਤੇ 7 ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਕੋਟ ਈਸੇ ਖਾਂ ਦੇ ਨਿੱਜੀ ਹਸਪਤਾਲ 'ਚ ਦਾਖਲ ਕਰਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਕੋਟ ਈਸੇ ਖਾਂ ਦੇ ਨਿੱਜੀ ਹਸਪਤਾਲ 'ਚ ਦਾਖਲ ਮਰੀਜ਼ਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਪਿੰਡ ਹੀ 'ਚ ਗੁਰਦੁਆਰਾ ਕਾਲਗੜ੍ਹ ਸਾਹਿਬ ਸਥਿਤ ਹੈ। ਪ੍ਰਬੰਧਕ ਕਮੇਟੀ ਵੱਲੋਂ ਇੱਥੇ ਨਗਰ ਕੀਰਤਨ ਸਜਾਇਆ ਗਿਆ। ਜਾਣਕਾਰੀ ਅਨੁਸਾਰ ਉਕਤ ਨਗਰ ਕੀਰਤਨ ਬੀਤੇ ਦਿਨੀ ਸਜਾਇਆ ਗਿਆ ਸੀ। ਬੱਸ 'ਚ ਪਵਿੱਤਰ ਪਾਲਕੀ ਸਜਾਈ ਹੋਈ ਸੀ। ਜਿਵੇਂ ਹੀ ਨਗਰ ਕੀਰਤਨ ਪਿੰਡ ਦੇ ਵਿਚਕਾਰ ਪਹੁੰਚਿਆ ਤਾਂ ਪਾਲਕੀ ਸਾਹਿਬ ਦੇ ਉੱਪਰਲੇ ਥੰਮ ਹਾਈ ਟੈਂਸ਼ਨ ਤਾਰਾਂ ਦੀ ਲਪੇਟ 'ਚ ਆ ਗਏ, ਜਿਸ ਕਾਰਨ ਬੱਸ 'ਚ ਕਰੰਟ ਆ ਗਿਆ। ਬਿਜਲੀ ਦਾ ਝਟਕਾ ਲੱਗਣ ਕਾਰਨ ਬੱਸ 'ਚ ਹਫੜਾ ਦਫੜੀ ਮਚ ਗਈ। ਇਸ ਹਾਦਸੇ 'ਚ 7 ਲੋਕ ਜ਼ਖਮੀ ਹੋਏ। ਇਹਨਾਂ ਦੀ ਪਛਾਣ ਹਰਜਿੰਦਰ ਕੌਰ, ਕੁਲਦੀਪ ਕੌਰ, ਸੁਰਜੀਤ ਸਿੰਘ, ਕੁਲਦੀਪ ਕੌਰ, ਜੋਗਿੰਦਰ ਕੌਰ, ਮਨਜੀਤ ਕੌਰ ਤੇ ਰਾਜ ਕੌਰ ਹੋਈਆਂ ਨੇ। ਮੋਗਾ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਥਾਣਾ ਕੋਟ ਈਸੇ ਖਾਂ ਦੇ ਐਸਐਚਓ ਨੇ ਦੱਸਿਆ ਕਿ ਅਸੀਂ ਆਪਣੇ ਪੱਧਰ ਤੇ ਮਾਮਲੇ ਦੀ ਜਾਂਚ ਕਰ ਰਹੇ ਹਾਂ।
ਇੱਥੋਂ ਕੋੜੀ ਸਿੰਘਾਂ ਤੋਂ ਤਕਰੀਬਨ ਕੋਈ 3 ਕਿਲੋਮੀਟਰ ਤੇ ਹੈ। ਉੱਥੇ ਮਹਾਰਾਜ ਦੀ ਸ਼ੋਭਾ ਯਾਤਰਾ ਕੱਢ ਰਹੇ ਸੀਗੇ ਤੇ ਉੱਥੋਂ ਇਲੈਕਟ੍ਰਿਕ ਸ਼ੌਕ ਲੱਗਣ ਦੇ ਨਾਲ ਦੋ ਬੰਦਿਆਂ ਦੀ ਮੌਤ ਹੋ ਗਈ ਤੇ 7 ਬੈਡਲੀ ਇੰਜਰਡ ਹੋ ਗਏ।
ਸਰ, ਹੁਣ ਜਿਹੜੇ ਜ਼ਖਮੀ ਸੀ ਉਹ ਕਿਸ ਤਰ੍ਹਾਂ ਹਾਲਤ ਉਹਨਾਂ ਦੀ?
ਜ਼ਖਮੀ ਤਾਂ ਸਾਰੇ ਹੁਣ ਆਊਟ ਆਫ ਡੇਂਜਰ ਹੈ, ਠੀਕ ਹੈਗੇ ਆ, ਬਟ ਜਿਨ੍ਹਾਂ ਦਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ।
ਸਰ, ਮਰਨ ਵਾਲਿਆਂ ਵਿੱਚ ਕੌਣ ਕੌਣ ਹੈ?
ਮਰਨ ਵਾਲਿਆਂ ਦੇ ਵਿੱਚ ਇੱਕ ਲੇਡੀ ਸੀ, ਇੱਕ ਲੜਕਾ ਸੀ।
ਉਹਨਾਂ ਦੀਆਂ ਡੈੱਡ ਬੋਡੀਆਂ ਸਰ?
ਉਹ ਉਹਨਾਂ ਦੇ ਘਰ ਦੇ ਲੈ ਗਏ।
ਫਗਵਾੜਾ ਦੇ ਪਿੰਡ ਖਾਟੀ ਦੇ ਨਜ਼ਦੀਕ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਤੇ ਇੱਕ ਲੜਕੀ ਦੀ ਟਰੱਕ ਦੇ ਨਾਲ ਟੱਕਰ ਦੌਰਾਨ ਦਰਦਨਾਕ ਮੌਤ ਹੋ ਗਈ ਹੈ, ਜਿਨ੍ਹਾਂ ਦੀ ਪਹਿਚਾਣ ਗੁਰਪ੍ਰੀਤ ਸਿੰਘ ਨਿਵਾਸੀ ਪਿੰਡ ਸਿੱਕਰੀ ਤੇ ਸੁਮਨਪ੍ਰੀਤ ਉਰਫ ਸੋਨੂ ਨਿਵਾਸੀ ਲੁਧਿਆਣਾ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਕੁੱਤੇ ਨੂੰ ਬਚਾਉਂਦੇ ਹੋਏ ਮੋਟਰਸਾਈਕਲ ਖਾਟੀ ਦੇ ਨਜ਼ਦੀਕ ਟਰੱਕ ਦੀ ਚਪੇਟ ਵਿੱਚ ਆ ਗਿਆ, ਜਿਸ ਨਾਲ ਦੋਹਾਂ ਦੀ ਮੌਕੇ ਤੇ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਿਕ ਗੁਰਪ੍ਰੀਤ ਸਿੰਘ ਨਿਵਾਸੀ ਪਿੰਡ ਸਿੱਕਰੀ ਆਪਣੇ ਮਾਮੇ ਦੀ ਲੜਕੀ ਸੁਮਨਪ੍ਰੀਤ ਨੂੰ ਲੁਧਿਆਣੇ ਤੋਂ ਲੈ ਕੇ ਪਿੰਡ ਸਿੱਕਰੀ ਆ ਰਿਹਾ ਸੀ ਤੇ ਖਾਟੀ ਦੇ ਨੇੜੇ ਕੁੱਤੇ ਨੂੰ ਬਚਾਉਂਦੇ ਹੋਏ ਉਸ ਦਾ ਮੋਟਰਸਾਈਕਲ ਟਰੱਕ ਦੀ ਚਪੇਟ 'ਚ ਆ ਗਿਆ, ਜਿਸ ਨਾਲ ਦੋਹਾਂ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਦੋਵਾਂ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਪੋਸਟਮਾਰਟਮ ਲਈ ਰੱਖਿਆ ਗਿਆ। ਬਰਨਾਲਾ ਵਿੱਚ 2 ਦਿਨ ਪਹਿਲਾਂ ਹੰਡਿਆਇਆ ਵਿਖੇ ਲੁੱਕ ਪਲਾਂਟ ਕੋਲ ਦੋ ਗੁੱਟਾਂ ਜਿੱਥੇ ਡਾਂਗਾ ਸੋਟੀਆਂ ਚੱਲੀਆਂ ਸਨ, ਉੱਥੇ ਫਾਇਰਿੰਗ ਵੀ ਹੋਈ ਸੀ ਤੇ ਹੁਣ ਪੁਲਿਸ ਨੇ ਇਸ ਕੇਸ ਨੂੰ ਸੁਲਝਾਉਂਦਿਆਂ ਦੋ ਗੁੱਟਾਂ ਦੇ 5 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਪੁਲਿਸ ਨੇ ਇੱਕ ਪਿਸਟਲ, 32 ਬੋਰ, 3 ਕਾਰਤੂਸ, 32 ਬੋਰ ਦੇ 2 ਖੋਲ ਕਾਰਤੂਸ ਤੇ 115 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਸੰਦੀਪ ਕੁਮਾਰ ਮਲਕ ਨੇ ਦੱਸਿਆ ਕਿ ਪੁਲਿਸ ਨੇ ਕਰਨਵੀਰ ਉਰਫ ਰੂਬਲ ਵਾਸੀ ਮੁਕਤਸਰ, ਰੋਹਿਤ ਕੁਮਾਰ ਵਾਸੀ ਮੁਕਤਸਰ, ਗਗਨਦੀਪ ਸਿੰਘ ਉਰਫ ਦੀਪੂ ਨਿਵਾਸੀ ਸੇਖਾ ਰੋਡ ਬਰਨਾਲਾ ਤੇ ਦੀਪਕ ਕੁਮਾਰ ਉਰਫ ਦੀਪੂ ਨਿਵਾਸੀ ਸੇਖਾ ਰੋਡ ਬਰਨਾਲਾ ਤੇ ਨਿਰਮਲਜੀਤ ਸਿੰਘ ਉਰਫ ਨੀਮਾ ਨਿਵਾਸੀ ਜ਼ਿਲ੍ਹਾ ਬਰਨਾਲਾ ਨੂੰ ਕਾਬੂ ਕੀਤਾ ਤੇ ਇਹਨਾਂ ਕੋਲੋਂ ਹਥਿਆਰ ਵੀ ਬਰਾਮਦ ਹੋਏ ਨੇ। ਉਹਨਾਂ ਕਿਹਾ ਕਿ ਫੜੇ ਗਏ ਦੋਸ਼ੀਆਂ ਖਿਲਾਫ ਪਹਿਲਾਂ ਵੀ ਕਈ ਕੇਸ ਦਰਜ ਨੇ। ਨਾਲ ਹੀ ਉਹਨਾਂ ਦੱਸਿਆ ਕਿ ਦੋਹੇ ਗੁੱਟਾਂ ਦੇ 5 ਵਿਅਕਤੀ ਕਾਬੂ ਕੀਤੇ ਗਏ ਨੇ, ਜਦੋਂ ਕਿ ਬਾਕੀ ਮੁਲਜ਼ਮਾਂ ਨੂੰ ਲੱਭਣ ਲਈ ਪੁਲਿਸ ਛਾਪੇਮਾਰੀ ਕਰ ਰਹੀ ਹੈ, ਜਿਨ੍ਹਾਂ ਨੂੰ ਵੀ ਜਲਦ ਪੁਲਿਸ ਵੱਲੋਂ ਕਾਬੂ ਕਰ ਲਿਆ ਜਾਵੇਗਾ।
ਜੀ, ਇਹ 3 ਤਰੀਕ ਨੂੰ ਪਰਸੋਂ ਸ਼ਾਮ ਦਾ ਟਾਈਮ ਹੋਣਾ, ਦੁਪਹਿਰ ਬਾਅਦ ਸਾਨੂੰ ਇਤਲਾਹ ਮਿਲੀ ਸੀਗੀ ਕਿ ਹੰਡਾਇਆ ਦੇ ਨੇੜੇ ਕੋਈ ਫਾਇਰਿੰਗ ਇਨਸੀਡੈਂਟ ਹੋਇਆ ਹੈ ਤੇ ਕੋਈ ਗਰੁੱਪ ਹੈਗੇ ਜਿਨ੍ਹਾਂ ਨੇ ਆਪਸ ਦੇ ਵਿੱਚ ਲੜਾਈ ਝਗੜਾ ਕੀਤਾ ਹੈ। ਤੁਰੰਤ ਹੀ ਸਾਡੀ ਪੈਟਰੋਲਿੰਗ ਪਾਰਟੀਆਂ ਐਂਡ ਚੌਂਕੀ CIA and ਥਾਣੇ ਦੀ ਟੀਮਸ ਉੱਥੇ ਪਹੁੰਚ ਗਈ ਸੀਗੀ। ਸਾਡੇ ਡੀਐਸਪੀ ਬਰਨਾਲਾ ਮੌਕੇ ਤੇ ਪਹੁੰਚ ਗਏ ਸੀਗੇ। ਸੈਂਸਿਟਿਵਿਟੀ ਨੂੰ ਦੇਖਦੇ ਹੋਏ we registered the FIR instantly and ਇਹਦੇ ਵਿੱਚ ਸਾਡੀ ਐਸਪੀਡੀ ਸਾਹਿਬ ਦੀ ਸੁਪਰਵਿਜ਼ਨ ਹੇਠ ਸੰਦੀਪ ਮੰਡ ਜੀ ਐਂਡ ਡੀਐਸਪੀਡੀ ਰਜਿੰਦਰਪਾਲ ਜੀ, DSP Barnala Satvir Singh, incharge CIA Baljit Singh, SHO and cyber technical teams, ਤੁਰੰਤ ਫੌਰੀ ਤੌਰ ਤੇ ਟੀਮਸ ਐਕਟੀਵੇਟ ਹੋ ਗਈ ਥੀ।
ਐਂਡ ਉਹਦੇ ਵਿੱਚ ਹੀ ਕੰਮ ਕਰਦੇ ਹੋਏ ਅਸੀਂ ਇਹ ਜਿਹੜੇ ਬੰਦੇ ਸੀਗੇ, ਇਹਨਾਂ ਨੂੰ ਟਰੇਸ ਕੀਤਾ। ਅਸੀਂ ਹਾਲੇ ਤੱਕ ਪੰਜ ਬੰਦੇ ਅਸੀਂ ਅਰੈਸਟ ਕਰ ਚੁੱਕੇ ਹਾਂ। ਇਹਦੇ ਵਿੱਚ ਇੱਕ ਕਰਨਵੀਰ ਹੈ, ਰੋਹਿਤ ਹੈ, ਇਹ ਦੋਨੋਂ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਹੈ, ਐਂਡ ਇੱਕ ਗਗਨਦੀਪ ਹੈ, ਦੀਪਕ ਤੇ ਨਿਰਮਲਜੀਤ ਸਿੰਘ, ਇਹ ਬਰਨਾਲੇ ਦੇ ਰਹਿਣ ਵਾਲੇ ਹੈ। ਇਹ ਜੋ ਹਾਲੇ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਹੈਗਾ ਕਿ ਇਹਦੇ ਵਿੱਚੋਂ ਕਈ ਬੰਦੇ ਕੇਸਵਾਰ ਨੇ ਜੋ ਪੁਰਾਣੇ ਮੁਕੱਦਮੇ ਹੋਏ ਹੈ।
ਅੰਮ੍ਰਿਤਸਰ ਦੀ ਨਹਿਰੂ ਕਲੋਨੀ ਵਿੱਚ ਇੱਕ ਘਰ ਵਿੱਚ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਪੀੜਤ ਪਿਛਲੇ 20 ਸਾਲ ਤੋਂ ਇਸ ਘਰ ਵਿੱਚ ਕਿਰਾਏ ਤੇ ਰਹਿ ਰਿਹਾ ਸੀ ਤੇ ਗਲੀ ਦੇ ਹੀ ਇੱਕ ਵਿਅਕਤੀ ਵੱਲੋਂ ਘਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਘਰ 'ਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਘਟਨਾ ਕੈਦ ਹੋਈ ਹੈ, ਜਿਸ ਤੋਂ ਹੀ ਚੋਰ ਦਾ ਪਤਾ ਲੱਗਿਆ। ਪੀੜਤ ਵਿਅਕਤੀ ਤੇ ਮੁਹੱਲਾ ਵਾਲਿਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਾਈ ਹੈ ਤੇ ਮੁਲਜ਼ਮ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਸ ਦੌਰਾਨ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਪੰਜਾਬ ਸਰਕਾਰ ਵੱਲੋਂ ਬੇਰੁਜ਼ਗਾਰਾਂ ਨੂੰ ਨੌਕਰੀਆਂ ਦੇਣ ਦਾ ਦਾਅਵਾ ਕੀਤਾ ਗਿਆ ਸੀ, ਪਰ ਇਹ ਦਾਅਵਾ ਮਹਿਜ਼ ਕਾਗਜ਼ਾਂ ਤੱਕ ਹੀ ਸੀਮਿਤ ਹੋ ਕੇ ਰਹਿ ਗਿਆ, ਜਿਸ ਨੂੰ ਲੈ ਕੇ ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਪਿੰਡ ਗੰਭੀਰਪੁਰ ਚੋਂ ਆਪਣੀ ਸਟੇਸ਼ਨ ਚੁਆਇਸ ਨੂੰ ਲੈ ਕੇ 6994 ETT ਅਧਿਆਪਕ ਪਿੰਡ ਢੇਰ ਵਿਖੇ ਧਰਨੇ ਤੇ ਬੈਠ ਗਏ ਨੇ। ਇਹਨਾਂ 'ਚ ਕੁਝ ਅਧਿਆਪਕ ਪੈਟਰੋਲ ਦੀਆਂ ਬੋਤਲਾਂ ਲੈ ਕੇ ਪਿੰਡ ਦੀ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਏ ਨੇ। ਅਧਿਆਪਕਾਂ ਦਾ ਇਹ ਧਰਨਾ ਮੰਗਾਂ ਮੰਨਣ ਤੱਕ ਜਾਰੀ ਹੈ।
ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਆਪਣਾ 1 ਸਤੰਬਰ ਨੂੰ ਸਰਕਾਰ ਵੱਲੋਂ ਆਪਣੀ ਸਿਲੈਕਸ਼ਨ ਲਿਸਟ ਪਾਈ ਗਈ ਸੀ, ਜਿਸ ਤੋਂ ਬਾਅਦ ਡਿਪਾਰਟਮੈਂਟ ਵੱਲੋਂ 24 ਤਰੀਕ ਨੂੰ ਆਪਣੀ ਸਟੇਸ਼ਨ ਚੁਆਇਸ ਸੰਬੰਧੀ ਇੱਕ ਲੈਟਰ ਪਾਇਆ ਗਿਆ ਸੀ, ਪਰ ਸਰਕਾਰ ਦੀਆਂ ਝੂਠੇ ਲਾਰਿਆਂ ਕਰਕੇ ਉਹ 27 ਤਰੀਕ ਨੂੰ ਵੀ ਸਟੇਸ਼ਨ ਚੁਆਇਸ ਪੋਰਟਲ ਓਪਨ ਨਹੀਂ ਹੋਇਆ। ਉਸ ਤੋਂ ਬਾਅਦ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਖਿਲਾਫ 29 ਤਰੀਕ ਨੂੰ ਧਰਨਾ ਰੱਖਿਆ ਗਿਆ। ਉਸ ਤੋਂ ਬਾਅਦ ਲਗਾਤਾਰ ਪ੍ਰਸ਼ਾਸਨ ਦੇ ਕਹਿਣ ਤੇ ਮੀਟਿੰਗਾਂ ਕੀਤੀਆਂ ਗਈਆਂ, ਪਰ ਇਸ ਵਾਰ ਪ੍ਰਸ਼ਾਸਨ ਨੇ ਵੀ ਜੁਮਲੇਬਾਜ਼ੀ ਕਰਕੇ ਲਾਰੇ ਲਾ ਕੇ ਲਗਭਗ 5 ਤੋਂ 6 ਦਿਨ ETT cadre ਨੂੰ ਹਰਾਸਮੈਂਟ ਕੀਤਾ। ਸੋ ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਡੇ ਵੱਲੋਂ ਅੱਜ ਪਿੰਡ ਢੇਰ ਗੰਭੀਰਪੁਰ ਦੇ ਨੇੜੇ ਟੈਂਕੀ ਪ੍ਰੋਟੈਸਟ ਤੇ ਬੈਠੇ ਹਾਂ। ਸੋ ਸਰਕਾਰ ਅੱਗੇ ਸਾਡੀ ਇੱਕੋ ਅਪੀਲ ਹੈ ਵੀ ਜੋ ਉਹਨਾਂ ਨੇ ਇੱਕ ਲਿਸਟ ਪਾਈ ਹੈ, ਉਹਨਾਂ ਦਾ ਸਟੇਸ਼ਨ ਚੋਇਸ ਪੋਰਟਲ ਓਪਨ ਕਰਕੇ ਉਹਨਾਂ ਦੇ ਨਿਯੁਕਤੀ ਪੱਤਰ ਦਿੱਤੇ ਜਾਣ।
ਸੀਨੀਅਰ ਭਾਜਪਾ ਆਗੂ ਰਜਿੰਦਰ ਮੋਹਨ ਸਿੰਘ ਛੀਨਾ ਨੇ ਭਾਜਪਾ ਸੰਸਦ ਕੰਗਨਾ ਰਣੌਤ ਵੱਲੋਂ ਆਏ ਦਿਨ ਪੰਜਾਬੀਆਂ ਤੇ ਸਿੱਖਾਂ ਬਾਰੇ ਦਿੱਤੇ ਜਾ ਰਹੇ ਵਿਵਾਦਿਤ ਬਿਆਨਾਂ ਦੀ ਕੜੇ ਸ਼ਬਦਾਂ 'ਚ ਨਿੰਦਾ ਕੀਤੀ ਹੈ। ਉਹਨਾਂ ਕਿਹਾ ਕਿ ਕੰਗਨਾ ਦੇ ਕਿਸੇ ਵੀ ਬਿਆਨ ਨੂੰ ਬੀਜੇਪੀ ਪਾਰਟੀ ਕਦੇ ਵੀ ਸਮਰਥਨ ਨਹੀਂ ਕਰਦੀ।
ਸਰ, ਭਾਜਪਾ ਸਾਂਸਦ ਕੰਗਨਾ ਰਣੌਤ ਵੱਲੋਂ ਆਏ ਦਿਨ ਪੰਜਾਬ ਦੇ ਕਿਸਾਨਾਂ ਦੇ, ਪੰਜਾਬੀਆਂ ਬਾਰੇ ਟਿੱਪਣੀ ਕੀਤੀ ਜਾਂਦੀ, ਕੀ ਕਹਿਣਾ ਚਾਹੁੰਦੇ?
ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਭਾਜਪਾ ਨੇ, ਬੀਜੇਪੀ ਨੇ ਵੀ ਉਹਦੇ ਬਿਆਨਾਂ ਤੋਂ ਆਪਣੇ ਆਪ ਨੂੰ ਬਾਹਰ ਕੱਢਿਆ ਕਿ ਇਹ ਸਾਡੇ ਪਾਰਟੀ ਵੱਲੋਂ ਨਹੀਂ ਕੋਈ ਗੱਲ ਹੈਗੀ, ਕੰਗਨਾ ਦੇ ਆਪਣੇ ਵਿਚਾਰ ਨੇ ਇਕੱਲੀ ਦੇ। ਮੇਰੀ ਇਹ ਗੁਜ਼ਾਰਿਸ਼ ਹੈ ਕਿ ਕੰਗਨਾ ਰਣੌਤ ਨੂੰ ਆਪਣੇ ਅਦਾਰੇ ਵਿੱਚ ਰਹਿਣਾ ਚਾਹੀਦਾ ਹੈ। ਉਹ ਮੰਡੀ ਤੋਂ ਸਾਂਸਦ ਬਣੇ ਨੇ, ਆਪਣੇ ਹਲਕੇ ਵਿੱਚ ਰਹਿਣੀਆਂ, ਹਿਮਾਚਲ ਦੀ ਗੱਲ ਕਰਨ। ਉਹ ਦੂਜੀਆਂ ਸਟੇਟਾਂ 'ਚ ਪੰਜਾਬ ਦੇ ਬਾਰੇ ਨਾ ਉਹਨਾਂ ਨੂੰ ਸਿੱਖ ਇਤਿਹਾਸ ਬਾਰੇ ਪਤਾ ਹੈ, ਨਾ ਉਹਨਾਂ ਨੂੰ ਪੰਜਾਬ ਦੀ ਕਿਸਾਨੀ ਬਾਰੇ ਪਤਾ ਹੈ, ਨਾ ਉਹਨਾਂ ਨੂੰ ਦੇਸ਼ ਦੀ ਕਿਸਾਨੀ ਬਾਰੇ ਪਤਾ ਹੈ। ਸੋ ਮੈਂ ਸਮਝਦਾ ਕਿ ਜੇ ਮੈਂਬਰ ਪਾਰਲੀਮੈਂਟ ਤੁਸੀਂ ਚੁਣੇ ਗਏ ਹੋ ਤੇ ਆਪਣੇ ਹਦੂਦ ਦੇ ਵਿੱਚ ਰਹੋ ਔਰ ਆਪਣੇ ਹਦੂਦ ਵਿੱਚ ਰਹਿ ਕੇ ਆਪਣੇ ਬਿਆਨ ਦੇਵੋ। ਆਪਣੇ ਹੱਦ ਨੂੰ ਬਾਹਰ ਪਾਰ ਨਹੀਂ ਕਰਨਾ ਚਾਹੀਦਾ। ਜਿਸ ਇਸ਼ੂ ਨੂੰ, ਜਿਸ ਮੁੱਦੇ ਨੂੰ ਉਹ ਜਾਣਦੇ ਹੀ ਨਹੀਂ, ਉਹਨਾਂ ਨੂੰ ਉੱਤੇ ਕੋਈ ਬਿਆਨ ਨਹੀਂ ਦੇਣਾ ਚਾਹੀਦਾ। ਨਹੀਂ, ਮੈਨੂੰ ਐਸੀ ਗੱਲ ਨਹੀਂ। ਮੈਂ ਤੇ ਅੱਜ ਤੱਕ ਇਹ ਦੇਖਿਆ ਕਿ ਸੈਂਟਰ ਗਵਰਨਮੈਂਟ ਜਿਹੜੀ ਹੈ, ਮੋਦੀ ਸਾਹਿਬ ਹੈ, ਉਹਨਾਂ ਨੇ ਹਮੇਸ਼ਾ ਸਿੱਖ ਧਰਮ ਦੀ ਪ੍ਰੇਜ਼ ਕੀਤੀ ਹੈ, ਗੁਰੂ ਸਾਹਿਬਾਨਾਂ ਦੀ ਬੜੀ ਪ੍ਰੇਜ਼ ਕੀਤੀ ਹੈ ਔਰ ਸੈਂਸਰ ਬੋਰਡ ਜਾਂ ਕੋਈ ਵੀ ਹੋਰ ਸਿੱਖਾਂ ਦੇ ਕਿਰਦਾਰ ਨੂੰ ਮਾੜਾ ਦਿਖਾ ਨਹੀਂ ਸਕਦਾ। ਅੱਜ ਤੇ ਪੂਰੀ ਦੁਨੀਆ ਸਿੱਖਾਂ ਦੇ ਬਾਰੇ ਸਲਾਹ ਕਰ ਰਹੀ ਹੈ ਕਿ ਜਿੰਨੇ ਦਾਨੀ ਇਹ ਨੇ, ਜਿੰਨੇ ਲੰਗਰ ਇਹ ਲਾਉਂਦੇ ਆ, ਜਿੰਨਾ ਜ਼ਿਆਦਾ ਇਹ ਜਿੱਥੇ ਭੂਚਾਲ ਆਉਂਦਾ, ਕਿਤੇ ਕੋਈ ਆਫਤਾਂ ਆਉਂਦੀ ਹੈ ਤੇ ਉੱਥੇ ਸਭ ਤੋਂ ਪਹਿਲਾਂ ਸਿੱਖ ਸਮਾਜ ਖੜਾ ਹੁੰਦਾ ਹੈ। ਪੂਰੀ ਦੁਨੀਆ ਵਿੱਚ ਇਸ ਗੱਲ ਦਾ ਚਰਚਾ ਹੈ। ਤੇ ਸੋ ਜੇ ਇੱਥੋਂ ਦੇ ਕੋਈ ਚੰਦ ਲੋਕ ਇਸ ਗੱਲ ਨੂੰ ਮਾੜਾ ਕਹਿਣ ਦੀ, ਦਿਖਾਉਣ ਦੀ ਕੋਸ਼ਿਸ਼ ਕਰਨਗੇ, ਉਹ ਆਪ ਹੀ ਆਪਣੇ ਪੁੱਠੇ ਮੂੰਹ ਜਾ ਪੈਣਗੇ।
ਬੀਤੇ ਸਾਲ ਜੁਲਾਈ ਦੇ ਮਹੀਨੇ 'ਚ ਲਗਾਤਾਰ 3 ਦਿਨਾਂ ਤੱਕ ਪਏ ਮੀਂਹ ਤੇ ਇਸ ਨਾਲ ਸਤੰਬਰ ਵਿੱਚ ਪਏ ਮੀਂਹ ਨੇ ਕ੍ਰਿਸ਼ਨਾ ਐਨਕਲੇਵ ਡੀ ਬਲਾਕ ਦੇ ਪੁਲ ਤੇ ਨਾਲ ਲੱਗਦੇ ਮਕਾਨਾਂ ਨੂੰ ਕਾਫੀ ਨੁਕਸਾਨ ਪਹੁੰਚਾਇਆ ਤੇ ਨਾਲ ਲੱਗਦੇ ਇੱਕ ਮਕਾਨ 'ਚ ਦਰਾਰਾਂ ਆ ਗਈਆਂ ਨੇ, ਜਿਸ ਕਾਰਨ ਮਕਾਨ ਨੰਬਰ 77 ਢਹਿ ਢੇਰੀ ਹੋ ਗਏ, ਜਿਸ ਕਾਰਨ ਨੇੜੇ ਤੇੜੇ ਦੇ ਵਸਨੀਕਾਂ 'ਚ ਦਹਿਸ਼ਤ ਦਾ ਮਾਹੌਲ ਹੈ। ਹਾਲਾਂਕਿ ਜ਼ੀਰਕਪੁਰ ਨਗਰ ਕੌਂਸਲ ਨੇ ਪਹਿਲਾਂ ਹੀ ਵਸਨੀਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਲੋੜੀਂਦੇ ਕਦਮ ਚੁੱਕੇ ਨੇ ਤੇ ਮਕਾਨ ਨੂੰ ਖਾਲੀ ਕਰਵਾ ਲਿਆ ਸੀ, ਜਿਸ ਕਾਰਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਨਗਰ ਕੌਂਸਲ ਜ਼ੀਰਕਪੁਰ ਦੇ ਅਧਿਕਾਰੀਆਂ ਨੇ ਵਸਨੀਕਾਂ ਨੂੰ ਭਰੋਸਾ ਦਿੱਤਾ ਹੈ ਕਿ ਉਹ ਇਸ ਮੁੱਦੇ ਦਾ ਸਥਾਈ ਹੱਲ ਲੱਭਣ ਲਈ ਕੰਮ ਕਰ ਰਹੇ ਨੇ ਤੇ ਵਸਨੀਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਲੋੜੀਂਦੇ ਕਦਮ ਚੁੱਕੇ ਜਾਣਗੇ। ਪੁਲਿਸ ਥਾਣਾ ਲੋਪੋਕੇ ਅਧੀਨ ਆਉਂਦੇ ਪਿੰਡ ਕਮਾਸਕੇ ਤੋਂ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਹੈ, ਜਿੱਥੇ ਪੰਚਾਇਤੀ ਚੋਣਾਂ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਖੂਨੀ ਝੜਪ ਹੋਈ ਹੈ। ਝੜਪ ਦੇਖਦੇ ਹੀ ਦੇਖਦੇ ਇੰਨੀ ਵੱਧ ਗਈ ਕਿ ਇਸ ਦੌਰਾਨ ਗੋਲੀਆਂ ਚੱਲ ਗਈਆਂ। ਅੱਧੀ ਰਾਤੀ ਹੋਈ ਇਸ ਤਕਰਾਰ ਤੇ ਗੋਲੀਬਾਰੀ ਕਾਰਨ ਇੱਕ ਔਰਤ ਦੀ ਮੌਤ ਹੋ ਗਈ ਹੈ, ਜਦੋਂ ਕਿ ਦੋ ਵਿਅਕਤੀਆਂ ਦੇ ਜ਼ਖਮੀ ਹੋਣ ਦਾ ਸਮਾਚਾਰ ਹੈ। ਜਾਣਕਾਰੀ ਅਨੁਸਾਰ ਪੰਚਾਇਤੀ ਚੋਣਾਂ ਦੇ ਨਾਮਜ਼ਦਗੀ ਕਾਗਜ਼ ਜਮ੍ਹਾਂ ਕਰਾਉਣ ਸਮੇਂ ਦੋ ਧੜਿਆਂ ਵਿਚਕਾਰ ਤਕਰਾਰ ਹੋਈ ਸੀ, ਜਿਸ ਨੂੰ ਲੈ ਕੇ ਇੱਕ ਧਿਰ ਵੱਲੋਂ ਰਾਤ ਸਮੇਂ ਦੂਜੀ ਧਿਰ ਤੇ ਹਮਲਾ ਕਰਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਇਸੇ ਦੌਰਾਨ ਕੁਲਦੀਪ ਕੌਰ ਦੇ ਸਿਰ 'ਚ ਸੱਟ ਲੱਗਣ ਕਾਰਨ ਉਸ ਦੀ ਮੌਤ ਹੋ ਗਈ ਹੈ, ਜਦੋਂ ਕਿ ਜਗਰੂਪ ਸਿੰਘ ਤੇ ਗੁਰਪ੍ਰੀਤ ਸਿੰਘ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਲਿਆਂਦਾ ਗਿਆ। ਉਧਰ ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤੇ ਜਾਂਚ ਪੜਤਾਲ ਸ਼ੁਰੂ ਕੀਤੀ।
ਕਾਰ ਸੇਵਾ ਭੂਰੀ ਵਾਲੇ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਸੰਗਤ ਸਮੇਤ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਸਿੰਘ ਸਾਹਿਬਾਨਾਂ ਦੀ ਰਿਹਾਇਸ਼ ਲਈ ਬਣ ਰਹੀ ਇਮਾਰਤ ਦੀ ਤੀਸਰੀ ਮੰਜ਼ਿਲ ਦੇ ਲੈਂਟਰ ਦੀ ਸੇਵਾ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਸ਼ੁਰੂ ਕੀਤੀ ਗਈ, ਜਿਸ ਦੀ ਅਗਵਾਈ ਬਾਬਾ ਸੁਖਿੰਦਰ ਸਿੰਘ ਸੁੱਖਾ, ਮੈਨੇਜਰ ਲਾਲ ਸਿੰਘ ਵੱਲੋਂ ਕੀਤੀ ਗਈ ਤੇ ਇਸ ਕਾਰ ਸੇਵਾ ਵਿੱਚ ਸੰਗਤ ਨੇ ਵੱਧ ਚੜ੍ਹ ਕੇ ਸੇਵਾ ਕੀਤੀ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।